ਹਾਂਜੀ, ਕੀ ਹਾਲ ਚਾਲ ਦੋਸਤੋ? ਦੋਸਤੋ, ਅੱਜ ਆਪਾਂ ਪਹੁੰਚੇ ਆ ਮੰਦਿਰ ਤੇ ਮੰਦਿਰ ਦੇਖਦੇ ਆ ਕਿਹੜੀ ਸੇਵਾ ਚੱਲਦੀ ਆ ਤੇ ਉਹ ਅੰਦਰ ਜਾ ਕੇ ਤੁਹਾਨੂੰ ਸਾਰਾ ਵੇਰਵਾ ਦਿਖਾਲਦੇ ਆ। ਤੇ ਆਜੋ ਚੱਲੀਏ ਮੰਦਿਰ। ਆ ਬਾਹਰ ਬਈ ਸੰਗਤ ਦੇ ਮੋਟਰਸਾਈਕਲ, ਸਾਈਕਲ ਸਾਰੇ ਆਪੋ ਆਪਣੇ ਸਾਧਨਾਂ ਤੇ ਆ ਗਏ ਆ ਤੇ ਆਪਾਂ ਹੁਣ ਚੱਲਦੇ ਆ ਅੰਦਰ ਵੱਲ ਨੂੰ ਤੇ ਅੰਦਰ ਕਰਦੇ ਆ ਦਰਸ਼ਨ ਦਿਦਾਰੇ ਤੇ ਤੁਹਾਨੂੰ ਦਿਖਾਲਦੇ ਆ ਸੰਗਤ ਜਿਹੜੀ ਸੇਵਾ ਕਰ ਰਹੀ ਆ ਤੇ ਨਾਲ ਮਹੰਤਾਂ ਦੇ ਵੀ ਦਰਸ਼ਨ ਕਰਦੇ ਆ ਭਾਈ। ਵੀ ਹੁਣ ਆਪਾਂ ਆਓ ਜੀ, ਕਰ ਲਓ ਦਰਸ਼ਨ। ਮਹੰਤ ਬੈਠੇ ਆ ਸਥਾ ਗੱਦੀ ਦੇ ਉੱਤੇ ਬੈਠੇ ਆ ਤੇ ਇਹ ਸਥਾਨ ਉਹ ਆ ਜਿੱਥੇ ਬੈਠਦੇ ਹੁੰਦੇ ਆ। ਸੋ ਉੱਪਰ ਇਹਨਾਂ ਤੋਂ ਪਹਿਲਾਂ ਜਿਹੜੇ ਸੀਗੇ ਮਹੰਤ ਉਹ ਸੀ। ਸੋ ਆ ਆਉਂਦੇ ਜਾਂਦੇ ਮੱਥਾ ਟੇਕਦੇ ਆ ਵੀ ਸਾਰੇ ਜਣੇ। ਤੇ ਇਸ ਵੇਲੇ ਮੰਦਿਰ ਵਿੱਚ ਪੂਰੀਆਂ ਰੌਣਕਾਂ ਜੀ ਠਾਕੁਰ ਦੁਆਰੇ ਮੰਦਿਰ ਵਿੱਚ। ਹੋਲੀ ਦਾ ਜਿਹੜਾ ਤਿਉਹਾਰ ਆ ਜਮਸ਼ੇਰ ਵਿੱਚ, ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਸਭ ਤੋਂ ਵੱਧ ਮਸ਼ਹੂਰ ਜਿਹੜਾ ਹੋਲੀ ਦਾ ਤਿਉਹਾਰ ਜਮਸ਼ੇਰ ਦੇ ਵਿੱਚ, ਉਹ ਜਿੱਦਾਂ ਮਤਲਬ ਇੱਥੇ ਮਨਾਉਂਦੇ ਆ ਤੇ ਆਪਣੇ ਸਾਰੇ ਭਾਈਚਾਰੇ ਰਲ ਕੇ ਮਨਾਉਂਦੇ ਆ। ਸ਼ੁਰੂ ਤੋਂ ਜਿੱਦਾਂ ਤੁਰਿਆ ਆਉਂਦਾ ਨਾ ਬਜ਼ੁਰਗਾਂ ਦੇ ਟਾਈਮ, ਤਾਂ ਕਈ ਪੀੜ੍ਹੀਆਂ ਹੋ ਗਈਆਂ, ਸਾਨੂੰ ਵੀ ਦੇਖਦਿਆਂ ਨੂੰ ਸਾਰੀ ਉਮਰ ਹੋ ਗਈ ਆ ਵੀ ਹੋਲੀ ਸਾਡੇ ਪਿੰਡ ਦੀ ਬਹੁਤ ਮਸ਼ਹੂਰ ਆ। ਰਾਤ ਨੂੰ ਪਹਿਲਾਂ ਗਿੱਲੀ ਹੋਲੀ ਜਿੱਦਾਂ ਫੂਕਦੇ ਆ ਤੇ ਉਹ ਮੇਨ ਜਿੱਦਣ ਹੋਲੀ ਹੁੰਦੀ ਉੱਦਣ ਫਿਰ ਦੂਜੀ ਹੋਲੀ ਇੱਦਾਂ ਖੇਡ ਕੇ ਸਾਰੇ ਪਿੰਡ ਵਿੱਚ ਢੋਲ ਨਾਲ ਇੱਦਾਂ ਜਾਂਦੇ ਆ ਤੇ ਹੋਲੀ ਖੇਡਦੇ ਜਾਂਦੇ ਆ। ਉੱਦਣ ਕੋਈ ਗੁੱਸਾ ਵੀ ਨਹੀਂ ਕਰਦਾ ਹੈਗਾ ਵੀ ਮੇਰੇ 'ਤੇ ਰੰਗ ਕਾਹਤੇ ਪਾਇਆ, ਕਿਉਂਕਿ ਸਾਰਿਆਂ ਨੂੰ ਪਤਾ ਵੀ ਇਹ ਜਮਸ਼ੇਰ ਦੀ ਹੋਲੀ ਆ। ਇੱਥੇ ਜੇ ਪਹੁੰਚ ਗਏ ਆ ਜਮਸ਼ੇਰ 'ਚ, ਤੁਹਾਡੇ ਪੈਰ ਪੈ ਗਏ ਆ ਤੇ ਤੁਹਾਡੇ ਰੰਗ ਪੈਣਾ ਹੀ ਪੈਣਾ ਹੋਲੀ ਵਾਲੇ ਦਿਨ। ਸੋ ਆ ਸੰਗਤ ਸਾਰੀ ਬੈਠੀ ਦਰਸ਼ਨ ਦਿਦਾਰੇ ਕਰਦੀ ਆ। ਸੋ ਆ ਜਾਓ ਹੁਣ ਇੱਧਰ ਨੂੰ ਘੁਮਾਉਂਦੇ ਆ ਕੈਮਰਾ। ਬੱਚੇ ਵੀ ਬੈਠੇ ਆ ਤੇ ਬੱਚੇ ਤਾਂ ਆਪਣੇ ਖਰੇ ਫੋਨਾਂ 'ਤੇ ਲੱਗੇ ਆ ਤੇ ਇਹਨਾਂ ਦਾ ਦਾਅ ਲੱਗ ਗਿਆ ਮੈਨੂੰ ਲੱਗਦਾ। ਮਾਤਾ ਤੇ ਮੰਮੀ ਡੈਡੀ ਇਹਨਾਂ ਦੇ ਸੇਵਾ ਕਰ ਰਹੇ ਆ ਤੇ ਬੱਚੇ ਹੁਣ ਫੋਨਾਂ 'ਤੇ ਲੱਗ ਗਏ ਆ। ਤੇ ਇੱਧਰ ਬੀਬੀਆਂ ਸੇਵਾ ਕਰਦੀਆਂ ਤੇ ਨਾਲ ਨਾਲ ਤੁਹਾਨੂੰ ਅੱਗੇ ਵੀ ਲਈ ਜਾਂਦੇ ਆ। ਤੇ ਸੇਵਾ ਚੱਲਣ ਲੱਗ ਪਈ ਆ ਜੀ ਪੂਰੀ ਨਿਰੰਤਰ। ਤੇ ਆਓ ਵੱਧ ਤੋਂ ਵੱਧ ਤੇ ਕਰੋ ਸੇਵਾ। ਆਹ ਦੇਖੋ ਜੀ, ਅੰਦਰ ਜਿੱਦਾਂ ਕਥਾ ਵੀ ਸ਼ੁਰੂ ਹੋ ਗਈ ਆ ਤੇ ਅੱਜ ਆਰਤੀ ਕਰਕੇ ਤੇ ਕਥਾ ਸ਼ੁਰੂ ਕਰਨ ਲੱਗੇ ਆ ਤੇ ਉਹ ਤੁਹਾਨੂੰ ਨਾਲ ਨਾਲ ਦਿਖਾ ਲਿਆ ਦੀਦਾਰਾ ਕ੍ਰਿਸ਼ਨ ਭਗਵਾਨ ਜੀ ਦੀ ਜਿਹੜਾ ਸਰੂਪ ਲੱਗਾ ਆ। ਇੱਧਰ ਕੀਰਤਨ ਕਰਨ ਵਾਲੇ ਬੈਠੇ ਆ ਤੇ ਇੱਧਰ ਜਿਨ੍ਹਾਂ ਨੇ ਕਥਾ ਕਰਨੀ ਆ ਨਾਲ ਨਾਲ, ਜਦੋਂ ਗੀਤਾ ਦੇ ਜਿਹੜੇ ਸ਼ਲੋਕ ਹੁੰਦੇ ਉਹਨਾਂ ਦੇ ਅਰਥ ਵੀ ਦੱਸਦੇ ਹੁੰਦੇ ਇਹ। ਹੋਰ ਵੀ ਜਿਹੜੇ ਧਾਰਮਿਕ ਗ੍ਰੰਥ ਆ ਆਪਣੇ, ਉਹਨਾਂ ਦੇ ਵਿੱਚੋਂ ਵੀ ਕਈ ਜਿੱਦਾਂ ਸਾਖੀਆਂ ਵੀ ਸੁਣਾਉਂਦੇ ਹੁੰਦੇ ਆ ਨਾ। ਤੇ ਕਈ ਵੇਲੇ ਜਿੱਦਾਂ ਘਰ ਬੈਠੇ ਵੀ ਸੁਣਦੀਆਂ ਰਹਿੰਦੀਆਂ ਹੁੰਦੀਆਂ, ਆਵਾਜ਼ ਹੁੰਦੀ ਹੁੰਦੀ ਆ। ਤੇ ਇੱਧਰ ਸ਼ੁਰੂਆਤ ਹੋਣ ਲੱਗੀ ਆ ਤੇ ਹੁਣ ਆਪਾਂ ਸਾਰਿਆਂ ਦੇ ਤੁਹਾਨੂੰ ਕਰਾਏ ਦਰਸ਼ਨ ਦਿਦਾਰੇ, ਸੰਗਤ ਦੇ ਵੀ ਦਰਸ਼ਨ ਦਿਦਾਰੇ ਤੇ ਬਹਿ ਕੇ ਤਾਂ ਹੁਣ ਜੀ ਸ਼ੁਰੂ ਹੋਣ ਲੱਗੀ ਆ ਕਥਾ। ਤੇ ਫਿਰ ਤੁਹਾਨੂੰ ਆਪਾਂ ਲੈ ਕੇ ਜਾਣਾ ਬਾਹਰ ਤੇ ਬਾਹਰਲੇ ਪਾਸੇ ਜਿਹੜੇ ਆਪਣੇ ਵੀਰ ਆ ਉਹ ਵੀ ਚੂਰਮਾ ਜਿਹਦਾ ਕੁੱਟਦੇ ਆ ਤੇ ਅੱਜ ਚੂਰਮੇ ਦੀ ਸੇਵਾ ਚੱਲਦੀ ਸੀਗੀ। ਫਿਰ ਚੂਰਮਾ ਜਿਹੜਾ ਹੋਲੀ 'ਤੇ ਆਪਣੇ ਪ੍ਰਸ਼ਾਦ ਨਾਲ ਵੰਡਦੇ ਹੁੰਦੇ ਉੱਦਣ ਨੂੰ, ਤੇ ਉਹਦੇ ਸੰਦਰਭ ਵਿੱਚ ਅੱਜ ਸਾਰੇ ਪਿੰਡ ਦੇ ਜਿੱਦਾਂ ਇਕੱਠੇ ਹੋਏ ਆ ਅਤੇ ਉੱਥੇ ਸੇਵਾ ਕਰਦੇ ਆ। ਅਤੇ ਆਹ ਮੰਦਿਰ ਆ ਜੀ, ਮੰਦਿਰ ਦੇ ਕਰ ਲਓ ਦਰਸ਼ਨ ਅਤੇ ਤੁਹਾਨੂੰ ਨਾਲ ਨਾਲ ਦਿਖਾਲਦੇ ਆ। ਮੈਂ ਫਿਰ ਬਾਹਰ ਨਿਕਲ ਗਿਆ ਤਾਂ ਬਾਹਰ ਨਿਕਲ ਕੇ ਦੇਖਿਆ ਚਾਚਾ ਜੀ ਹੁਣੀ ਪਤੀਲੇ ਵਿੱਚ ਆਟਾ ਗੁੰਨਦੇ ਸੀਗੇ ਅਤੇ ਆਟਾ ਗੁੰਨ ਕੇ ਅਤੇ ਉਦੋਂ ਬਾਅਦ 'ਚੋਂ ਤੁਹਾਨੂੰ ਨਾਲ ਨਾਲ ਉਹ ਵੀ ਦਿਖਾਲਦੇ ਆ। ਉੱਧਰ ਪਰਲੇ ਪਾਸੇ ਸੰਗਤ ਜਿਹੜੀ ਬੈਠੀ ਆ, ਉਹ ਜਿੱਦਾਂ ਮੰਨ ਲਓ ਚੂਰਮੇ ਦੇ ਜਿੱਦਾਂ ਛੋਟੇ ਛੋਟੇ ਪੀਸ ਇੱਦਾਂ ਕਰਕੇ ਅਤੇ ਸੁਕਾ ਕੇ ਫਿਰ ਉਦੋਂ ਬਾਅਦ 'ਚ ਕਈ ਪ੍ਰੋਸੀਜਰ ਬਹੁਤ ਲੰਬਾ ਹੁੰਦਾ ਇਹ। ਆਹ ਦੇਖੋ, ਇੱਦਾਂ ਧੁੱਪੇ ਪਾਈ ਜਾਣੇ ਆ, ਇਹਨੇ ਸੁੱਕੀ ਜਾਣਾ ਆ। ਫਿਰ ਇਹਨੂੰ ਜਿੱਦਾਂ ਤੇਲ ਦੇ ਵਿੱਚ ਵੀ ਖਰੇ ਰਿੰਨ੍ਹਦੇ ਆ, ਰਿੰਨ੍ਹ ਕੇ ਅਤੇ ਫਿਰ ਉੱਥੇ ਕੂੰਡੇ ਵਿੱਚ ਕੁੱਟ ਕੇ ਕਈ ਪ੍ਰੋਸੀਜਰ ਹੁੰਦਾ, ਬਹੁਤ ਲੰਬਾ ਪ੍ਰੋਸੀਜਰ ਆ ਇਹ ਚੂਰਮੇ ਵਾਲਾ। ਅਤੇ ਆਹ ਸੰਗਤ ਬੈਠੀ ਆ ਸਾਰੀ ਅਤੇ ਸੇਵਾ ਕਰ ਰਹੀ ਆ ਭਾਈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਆਪਣੇ ਜਿਹੜੇ ਕਰਮ ਆ ਉਹ ਸਿੱਧੇ ਕਰ ਰਹੇ ਆ ਸਾਰੇ, ਕਿਉਂਕਿ ਬਹਾਨੇ ਦੇ ਨਾਲ ਘਰਾਂ ਚੋਂ ਨਿਕਲ ਹੁੰਦਾ ਹੈ ਨਾ, ਕਿਉਂਕਿ ਜਿਹੜੇ ਦਿਨ ਸੋਧ ਹੁੰਦੇ ਨਾ ਕੋਈ ਵੀ ਕਿਸੇ ਵੀ ਧਰਮ ਵਿੱਚ, ਉਹ ਬਣਾਏ ਹੀ ਤਾਂ ਗਏ ਆ ਵੀ ਚਲੋ ਜੇ ਕਿਸੇ ਬੰਦੇ ਦਾ ਉੱਦਾਂ ਨਹੀਂ ਵੀ ਟਾਈਮ ਲੱਗਦਾ, ਚਲੋ ਕਈ ਤਾਂ ਪੱਕੇ ਆਉਂਦੇ ਆਉਂਦੇ ਰੋਜ਼, ਅਤੇ ਉਹ ਫਿਰ ਦਿਨ ਸੋਧ 'ਤੇ ਤਾਂ ਜ਼ਰੂਰ ਹਾਜ਼ਰੀ ਲਵਾਵੇ ਹੈ ਨਾ। ਉਹ ਤਾਂ ਕਰਕੇ ਵੀ ਚਲੋ ਤੁਹਾਡਾ ਕਿਸੇ ਬਹਾਨੇ ਤੁਸੀਂ ਧਾਰਮਿਕ ਸਥਾਨ 'ਤੇ ਜਾ ਕੇ ਅਤੇ ਆਪਣੇ ਕਰਮ ਜਿਹੜੇ ਆ ਉਹ ਸਿੱਧੇ ਕਰ ਲਓ ਹੈ ਨਾ। ਤਾਂ ਕਰਕੇ ਆਹ ਦੇਖ ਲਓ, ਗੋਂਗਲੂ ਜਿਹੇ ਵੱਟ ਕੇ ਅਤੇ ਇੱਦਾਂ ਰੱਖੀ ਜਾਂਦੇ ਆ, ਸੁੱਕੀ ਜਾਂਦੇ, ਉਹ ਜਿੱਦਾਂ ਜਿੱਦਾਂ ਸੁੱਕੀ ਜਾਂਦੇ ਆ ਅਤੇ ਫਿਰ ਇੱਥੋਂ ਚੱਕ ਕੇ ਲੈ ਜਾਂਦੇ ਆ। ਇਹ ਪ੍ਰੋਸੀਜਰ ਇੱਦਾਂ ਹੀ ਚੱਲੀ ਜਾਂਦਾ ਗਾਂਹ ਤੋਂ ਗਾਂਹ। ਤੁਹਾਨੂੰ ਦਿਖਾਲਦੇ ਆ, ਆਹ ਬਜ਼ੁਰਗ ਵੀ ਆ ਗਏ ਆ ਅਤੇ ਇੱਧਰ ਅੰਕਲ ਹੁਣੀ ਬੈਠੇ ਆ, ਸਾਰੇ ਜਣੇ ਸੇਵਾ ਕਰਦੇ ਆ। ਰੱਬ ਸਾਰਿਆਂ ਨੂੰ ਸਭ ਦੀਆਂ ਮਨੋਕਾਮਨਾਵਾਂ ਪੂਰੀਆਂ ਕਰੇ, ਤੰਦਰੁਸਤੀਆਂ ਬਖਸ਼ੇ। ਅਤੇ ਆਪਾਂ ਕਹਿ ਹੀ ਦਈਦਾ ਤੰਦਰੁਸਤੀ ਸਭ ਤੋਂ ਵੱਡੀ ਜਿੱਦਾਂ ਕਿਰਪਾ ਰੱਬ ਦੀ ਤੰਦਰੁਸਤੀ ਆ। ਜੇ ਤੰਦਰੁਸਤ ਆ ਬੰਦਾ ਤਾਂ ਸਾਰਾ ਕੁਛ ਹੈ, ਜੇ ਤੰਦਰੁਸਤ ਨਹੀਂ ਹੈਗਾ ਤਾਂ ਕੁਛ ਨਹੀਂ ਹੈਗਾ। ਕਿਉਂਕਿ ਮੇਰੇ ਹੁਣ ਪੈਰ 'ਤੇ ਸੱਟ ਲੱਗੀ ਆ ਅਤੇ ਮੈਨੂੰ ਪਤਾ ਆ ਤੰਦਰੁਸਤੀ ਦੀ ਕੀਮਤ ਕੀਮਤ ਉਦੋਂ ਹੀ ਚੀਜ਼ ਦੀ ਪਤਾ ਲੱਗਦੀ ਆ ਜਦੋਂ ਸਾਡੇ ਦੇ ਕੋਲ ਨਾ ਹੋਵੇ। ਜਦੋਂ ਸਾਡੇ ਕੋਲ ਹੁੰਦੀ ਆ ਅਸੀਂ ਬੇਪਰਵਾਹੇ ਹੋ ਜਾਂਦੇ ਹਾਂ, ਅਸੀਂ ਪਰਵਾਹ ਹੀ ਨਹੀਂ ਕਰਦੇ, ਅਸੀਂ ਭੁੱਲ ਹੀ ਜਾਂਦੇ ਵੀ ਰੱਬ ਨੇ ਸਾਨੂੰ ਤੰਦਰੁਸਤੀ ਵੀ ਦਿੱਤੀ ਆ। ਤਾਂ ਫਿਰ ਉਹ ਥੋੜ੍ਹਾ ਝਟਕਾ ਜਿਹਾ ਦਿੰਦਾ ਵੀ ਭਾਈ ਇੱਦਾਂ ਨਹੀਂ ਇੱਦਾਂ ਆ। ਅਤੇ ਤਾਂ ਕਰਕੇ ਚਲੋ ਕੋਈ ਗਲਤੀ ਵੀ ਹੋ ਜਾਂਦੀ ਬੰਦੇ ਤੋਂ, ਕਲਯੁਗੀ ਜੀਵ ਆ, ਕੋਈ ਨਾ ਕੋਈ ਪਾਪ ਵੀ ਹੋ ਜਾਂਦਾ ਅਤੇ ਸ਼ਾਇਦ ਉਹਦੀ ਸਜ਼ਾ ਮਿਲ ਜਾਂਦੀ ਬੰਦੇ ਨੂੰ ਹੈ ਨਾ ਨਾਲ ਨਾਲ। ਅਤੇ ਕਹਿੰਦੇ ਹੁੰਦੇ ਵੀ ਇੱਥੇ ਹੀ ਆ ਲੇਖੇ ਜੋਖੇ, ਅਤੇ ਕੋਈ ਪਾਪ ਹੋ ਗਿਆ ਹੋਊਗਾ ਭਾਈ, ਉਹਦੇ ਕਰਕੇ ਪੈਰ 'ਤੇ ਸੱਟ ਲੱਗ ਗਈ ਹੋਊਗੀ। ਅਤੇ ਚਲੋ ਉਹ ਪ੍ਰੋਸੀਜਰ ਇੱਦਾਂ ਹੀ ਚੱਲੀ ਜਾਣਾ। ਦੁੱਖ ਸੁੱਖ ਜਿਹੜੇ ਦੋ ਕੱਪੜੇ ਆ, ਅਤੇ ਜੇ ਕਹਿੰਦੇ ਇੱਕ ਕੱਪੜਾ ਪਾਈ ਰੱਖੀਏ ਨਾ, ਜੇ ਸੁੱਖਾਂ ਦਾ ਹੀ ਕੱਪੜਾ ਪਿਆ ਰਹੇ ਉਹਦੇ 'ਚੋਂ ਵੀ ਮੁਸ਼ਕ ਆਉਣ ਲੱਗ ਪੈਂਦਾ, ਇਸ ਲਈ ਦੁੱਖ ਵੀ ਜ਼ਰੂਰੀ ਆ। ਅਤੇ ਜੇ ਇਕੱਲਾ ਦੁੱਖਾਂ ਦਾ ਹੀ ਕੱਪੜਾ ਪਿਆ ਰਹੇ ਤਾਂ ਫਿਰ ਉਹਦੇ 'ਚੋਂ ਮੁਸ਼ਕ ਆਉਣ ਲੱਗ ਪੈਂਦਾ। ਇਸ ਲਈ ਜਿਹੜੇ ਕੱਪੜੇ ਆ ਨਾ, ਦੁੱਖ ਸੁੱਖ ਦੋਹੂ ਕੱਪੜੇ ਪਹਿਨੇ ਰਹੇ ਮਨੁੱਖ, ਅਤੇ ਉਹ ਜਿਹੜੇ ਦੋ ਕੱਪੜੇ ਆ ਅਤੇ ਉਹ ਮਨੁੱਖ ਨੇ ਪਹਿਨੇ ਹੋਏ ਆ। ਅਤੇ ਇੱਧਰ ਤੁਹਾਨੂੰ ਆਹ ਦਿਖਾਲਦੇ ਆ ਜੀ, ਆਹ ਮੰਦਿਰ ਦੇ ਦਰਸ਼ਨ ਕਰ ਲਓ, ਇੱਧਰ ਵੀ ਕਰ ਲਓ।
ਮੈਂ ਅੱਜ ਗਿਆ ਸੀ ਹੌਲੀ ਹੌਲੀ ਚੱਲ ਕੇ, ਤੇ ਮੈਂ ਕਿਹਾ ਚਲੋ ਵੀ ਕਈ ਵੀਰ ਆਪਣੇ ਬਾਹਰ ਬੈਠੇ ਹੁੰਦੇ, ਉਹ ਉਹਨਾਂ ਨੂੰ ਜਿੱਦਾਂ ਹੁੰਦਾ ਵੀ ਅੱਜ ਕੀ ਹੋਇਆ ਪਿੰਡ ਕਿੱਦਾਂ ਹੈ ਨਾ, ਉਹ ਫਿਰ ਤਾਂ ਕਰਕੇ ਥੋੜ੍ਹਾ ਜਿਹਾ ਦਿਖਾ ਲਿਆ। ਦੇਖੋ ਆਹ ਇੱਧਰ ਇਹਦੇ ਵਿੱਚ ਤਲਦੇ ਆ, ਆਹ ਪਾ ਕੇ ਗੋਂਗਲੂ ਵੀ ਆਹ ਦੇਖੋ ਤਲਦੇ ਆ, ਅਤੇ ਸ਼ੱਕਰ ਉਹ ਦੂਜੇ ਜਿਹੜੇ ਹੁੰਦੇ ਗੋਂਗਲੂ ਕੀ ਕਹਿੰਦੇ ਉਹਨਾਂ ਨੂੰ, ਅਤੇ ਉਹ ਜਿੱਦਾਂ ਤਲ ਕੇ, ਅਤੇ ਜੇ ਕੋਈ ਗੱਲ ਮੇਰੇ ਤੋਂ ਗਲਤ ਕਹਿ ਹੋਊਗੀ ਮੈਂ ਕਮੈਂਟ ਵਿੱਚ ਦੱਸ ਦਿਓ। ਅਤੇ ਆਹ ਉਹ ਚੀਜ਼ਾਂ ਤਲ ਤੁਲ ਕੇ ਅਤੇ ਫਿਰ ਜਿੱਦਾਂ ਜਿੱਦਾਂ ਉਹ ਉੱਧਰ ਮਾਣਾ ਭਾਜੀ ਉਹ ਖੀਰ ਬਣਾ ਰਿਹਾ, ਅਤੇ ਉਹਦੀ ਖੀਰ ਦੀ ਸੇਵਾ ਲੱਗੀ ਆ। ਉਹ ਅੱਜ ਮੈਂ ਜਿੰਨਾ ਚੱਕਰ ਮੰਦਰ ਰਿਹਾ ਉਹ ਦੁੱਧ 'ਚ ਕੜਛੀ ਮਾਰਦਾ ਰਿਹਾ। ਅਤੇ ਚਲੋ ਸੇਵਾ ਸਾਰਿਆਂ ਦੀ ਡਿਊਟੀ ਲੱਗੀ ਆ ਸਾਰਿਆਂ ਦੀ, ਅਤੇ ਸ਼ਿੰਦਾ ਭਾਜੀ ਅਤੇ ਇਹ ਜਿੱਦਾਂ ਸਾਰਿਆਂ ਨੂੰ ਦੇਖਦੇ ਪਏ ਆ, ਅਤੇ ਕਿਉਂਕਿ ਕਿੱਧਰ ਕੋਈ ਚੀਜ਼ ਦੀ ਲੋੜ ਤਾਂ ਨਹੀਂ ਹੈਗੀ, ਕੀ ਚਾਹੀਦਾ ਕੀ ਨਹੀਂ, ਇੱਦਾਂ ਹੀ ਰਲ ਮਿਲ ਕੇ ਸਾਰੇ ਜਣੇ ਸੇਵਾ ਕਰਦੇ ਆ ਨਾ, ਜਿਹਦੀ ਜੋ ਡਿਊਟੀ ਲਾਈ ਆ। ਇੱਧਰ ਸਾਡੇ ਉਸਤਾਦ ਜੀ ਕਿੰਦਾ ਉਸਤਾਦ ਜੀ ਆ, ਉਹ ਜਾਂਦੇ ਧਾਲੀਵਾਲ ਸਾਹਿਬ, ਅਤੇ ਇੱਧਰ ਆਂਟੀ ਹੁਣੀ ਕੀਰਤਨ ਕਰਦੇ ਹੁੰਦੇ, ਇਹ ਇਹਨਾਂ ਨੂੰ ਜਾਣਦੇ ਆ ਤੁਸੀਂ। ਅਤੇ ਇੱਧਰ ਬੀਬੀਆਂ ਆਟਾ ਗੁੰਨਦੀਆਂ ਆ, ਅਤੇ ਆਟਾ ਗੁੰਨ ਕੇ ਅਤੇ ਉਹਨਾਂ ਦੇ ਗੋਂਗਲੂ ਜਿਹੇ ਨਿਕਲਦੇ ਆ। ਖੀਰ ਦੇਖ ਲਓ, ਮੈਂ ਕਿਹਾ ਉੱਤੋਂ ਦੀ ਘੁਮਾ ਕੇ ਲਿਆ ਕੇ ਦਿਖਾਵਾਂ ਤੁਹਾਨੂੰ। ਇਹ ਆਹ ਦੇਖੋ, ਇਹ ਦੁੱਧ ਕੜ ਕੜ ਕੇ ਹੈ ਨਾ, ਦੁੱਧ ਐਨ ਵਧੀਆ ਹੋ ਜਾਣਾ। ਇਹ ਅੱਜ ਮਾਣੇ ਭਾਜੀ ਦੀ ਸੇਵਾ ਲੱਗੀ ਆ ਬਹੁਤ ਵਧੀਆ ਤਰੀਕੇ ਨਾਲ ਯਾਰ। ਸਾਰੇ ਤਨੋਂ ਮਨੋਂ ਜਿੰਨੇ ਵੀ ਆ ਦੇਖ ਲਓ, ਜਿਹੜਾ ਵੀ ਹੋਊਗਾ ਦੇਖੋ ਤੁਸੀਂ ਐਨ ਰੀਝ ਨਾਲ ਸੇਵਾ ਕਰਨ ਡਿਆ, ਚਾਹੇ ਕੋਈ ਬੀਬੀ ਹੋਵੇ, ਚਾਹੇ ਕੋਈ ਬੰਦਾ ਹੋਵੇ, ਚਾਹੇ ਕੋਈ ਨਿਆਣਾ ਹੋਵੇ, ਚਾਹੇ ਕੋਈ ਸਿਆਣਾ ਹੋਵੇ, ਸਾਰੇ ਆਪਣੇ ਤਨਦੇਹੀ ਨਾਲ ਐਨ ਖੁਸ਼ ਰੂਹ ਹੋ ਕੇ ਅਤੇ ਫੇਰ ਹੀ ਸੇਵਾ ਜਿਹੜੀ ਹੈ ਕੀਤੀ ਉਹ ਕਈ ਗੁਣਾ ਵੱਧ ਫਲ ਦਿੰਦੀ ਹੈ। ਜੇ ਤੁਸੀਂ ਮਨੋਂ ਕਰੋਗੇ, ਖੁਸ਼ ਹੋ ਕੇ ਕਰੋਗੇ, ਬੱਝੋਗਰੀ ਵਿੱਚ ਚੀਜ਼ ਕੀਤੀ ਕੋਈ ਵੀ ਹੈ ਨਾ, ਤੁਹਾਨੂੰ ਸਫਲਤਾ ਨਹੀਂ ਕਦੇ ਵੀ ਦਿੰਦੀ। ਉਹ ਥੋੜ੍ਹੇ ਟਾਈਮ ਲਈ ਤਾਂ ਤੁਹਾਡੇ ਮਨ ਨੂੰ ਸਕੂਨ ਦੇ ਦੂਗੀ, ਪਰ ਤੁਹਾਨੂੰ ਸਫਲਤਾ ਨਹੀਂ ਮਿਲਦੀ। ਆ ਦੇਖੋ ਆਟਾ ਗੁੰਨਿਆ ਬੀਬੀਆਂ ਨੇ, ਲਾਤੀਆਂ ਭਰਤੇ ਆ ਦੂਜੇ ਟੱਪ ਗੁੰਨ ਗੁੰਨ ਕੇ ਆਟੇ, ਵਿਚਾਰੀਆਂ ਸਵੇਰ ਦੀਆਂ ਲੱਗੀਆਂ ਆਟੇ ਗੁੰਨੀ ਜਾਂਦੀਆਂ। ਜਦੋਂ ਜਿਹੜਾ ਆਟਾ ਗੁੰਨਦਾ ਉਹ ਆਟਾ ਹੀ ਗੁੰਨੀ ਜਾਂਦਾ, ਜਿਹੜਾ ਸ਼ੱਕਰਪਾਰੇ ਬਣਾਉਂਦਾ ਉਹ ਹੀ ਬਣਾਈ ਜਾਂਦਾ, ਅਤੇ ਜਿਹੜਾ ਚੂਰਮਾ ਜਿੱਦਾਂ ਛੋਟਾ ਛੋਟਾ ਕਰਦਾ ਉਹ ਕਰੀ ਜਾਂਦਾ। ਜਿਹੜਾ ਹੁਣ ਅੰਦਰ ਵੀ ਤੁਹਾਨੂੰ ਮੈਂ ਲੈ ਕੇ ਜਾਂਦਾ, ਉਹ ਬੀਬੀਆਂ ਭੈਣਾਂ ਸਾਰੀਆਂ ਲੱਗੀਆਂ ਆ, ਅਤੇ ਇੱਧਰ ਆਂਟੀ ਹੁਣੀ ਸੇਵਾ ਕਰਦੇ ਆ। ਇੱਧਰ ਸ਼ਾਂਤੀ ਆਂਟੀ ਹੁਣੀ ਸਾਰੇ ਜਣੇ ਬੈਠੇ ਆ, ਅਤੇ ਬੀਬੀਆਂ ਲੱਗੀਆਂ ਆਪਣਾ ਜੀ ਕਾਰਜ ਕਰਨ। ਅਤੇ ਸਾਰਾ ਕੁਛ ਤੁਸੀਂ ਇਹ ਦੇਖ ਰਹੇ ਆ। ਇਹ ਮੰਦਰ ਦੇ ਜਿਹੜੇ ਵਿੱਚ ਆ ਨਿੱਕੀ ਬੇਟੀ ਆ ਇੱਕ, ਇਹ ਸੇਵਾ ਕਰਦੀ ਆ। ਅਤੇ ਸਾਰੇ ਮਤਲਬ ਤੁਹਾਨੂੰ ਹਰੇਕ ਉਮਰ ਦਾ ਇੱਥੇ ਅੱਜ ਦੇਖਣ ਨੂੰ ਮਿਲੂਗਾ ਸੰਗਤ ਵਿੱਚ, ਹਰੇਕ ਰੂਪ ਦੇ ਹਰੇਕ ਉਮਰ ਦੇ ਦੇਖਣ ਨੂੰ ਮਿਲੂਗੇ, ਕਿਉਂਕਿ ਸਾਰੇ ਜਿੱਦਾਂ ਵੀ ਸ਼ੁਰੂ ਤੋਂ ਚੱਲਦਾ ਆਉਂਦਾ ਹੈ ਨਾ, ਇਹ ਹੌਲੀ ਹੌਲੀ ਇਹ ਰੱਛ ਦੇਖਿਓ ਜਦੋਂ ਇੱਦਾਂ ਹੋਲੀ ਆਉਣੀ ਫਿਰ ਤਾਂ ਪੈਰ ਰੱਖਣ ਨੂੰ ਥਾਂ ਨਹੀਂ ਹੋਣਾ। ਪਰ ਆਹ ਸ਼ੁਰੂਆਤ ਜਿਹੜੀ ਆ ਉਹ ਮੈਂ ਤੁਹਾਨੂੰ ਦਿਖਾਲਦਾ ਵੀ ਆਹ ਸੇਵਾ ਸ਼ੁਰੂ ਹੋ ਗਈ। ਇੱਦਾਂ ਕੁੰਡੇ ਵਿੱਚ ਇੱਦਾਂ ਉਹ ਗੋਂਗਲੂ ਜਿਹਾ ਕੁੱਟ ਕੇ ਅਤੇ ਉਹਦਾ ਚੂਰਮਾ ਬਣਾਉਂਦੇ ਮੁੰਡੇ। ਆ ਦੇਖੋ, ਇਹ ਵੀ ਕੰਮ ਬੜੀ ਮਿਹਨਤ ਵਾਲਾ ਆ, ਲਗਨ ਵਾਲਾ ਆ। ਅਤੇ ਆਹ ਦੇਖੋ ਦੋ ਦੋ ਜਣੇ ਫੜ ਕੇ ਅਤੇ ਉਹ ਚਲਾਉਂਦੇ ਆ ਨਾ। ਆਹ ਦੇਖੋ ਲੰਮੇ ਲੰਮੇ ਡੰਡੇ। ਅਤੇ ਆਹ ਇੱਧਰ ਵੀ ਤੁਹਾਨੂੰ ਹੋਰ ਵੀ ਅੰਦਰ ਝਲਕ ਦਿਖਾ ਦਿੰਦੇ ਆ।
ਆ ਮੁੰਡੇ ਨੌਜਵਾਨ ਲੱਗੇ ਆ। ਚਲੋ ਅੱਜ ਇਹਨਾਂ ਨੂੰ ਇੱਦਾਂ ਵੀ ਹੁਣ ਦੋ ਚਾਰ ਦਿਨ ਇਹਨਾਂ ਨੂੰ ਜਿੰਮ ਨਹੀਂ ਜਾਣ ਦੀ ਲੋੜ ਪੈਣੀ, ਇਹਨਾਂ ਨੇ ਡੋਲੇ ਡੂਲੇ ਆਪਣੇ ਇੱਥੇ ਬਣਾ ਲੈਣੇ ਆ, ਕਿਉਂਕਿ ਉਹ ਮਿਹਨਤ ਹੀ ਕਰਦੇ ਆ ਇਸ ਵੇਲੇ। ਅਤੇ ਇੱਧਰ ਭਾਜੀ ਹੁਣੀ ਕੁੰਡਾ ਘੋਟਣਾ ਲੱਗੇ ਆ ਅਤੇ ਇਹ ਬਰੀਕ ਬਰੀਕ ਕਰਦੇ ਆ। ਬਰੀਕ ਬਰੀਕ ਕਰਕੇ ਅਤੇ ਫਿਰ ਉੱਧਰ ਉਹ ਛਿੰਦਾ ਪਾਪਾ ਉਹ ਵੀ ਲੱਗਾ ਆ ਅਤੇ ਇੱਧਰ ਅੰਕਲ ਹੁਣੀ ਲੱਗੇ ਆ ਸਾਰੇ ਜਣੇ। ਮਤਲਬ ਇੱਦਾਂ ਹੀ ਚੱਲਣਾ ਕੰਮ ਸ਼ਾਮ ਤੱਕ। ਐਨ ਆਹ ਚਾਚਾ ਛਾਨਣੀ ਵਿੱਚ ਛਾਣਦਾ ਆ, ਪੱਪਾ ਚਾਚਾ, ਅਤੇ ਇਹ ਛਾਨਣੀ ਵਿੱਚ ਛਾਣ ਕੇ ਅਤੇ ਇਹ ਫਿਰ ਅਗਾਂਹ ਦੇ ਦਿੰਦਾ ਐਨ ਬਰੀਕ ਕਰ ਦਿੰਦਾ ਹੈ ਨਾ, ਕਿਉਂਕਿ ਚੂਰਮਾ ਜਿਹੜਾ ਐਨ ਬਰੀਕ ਹੁੰਦਾ, ਤੁਹਾਡੇ ਘਰਾਂ ਤੱਕ ਜਿਹੜਾ ਪ੍ਰਸ਼ਾਦ ਪਹੁੰਚਦਾ ਇਹ ਨਾ, ਸਾਰਿਆਂ ਨੂੰ ਪਤਾ ਹੀ ਆ, ਸਾਰੇ ਦੇਖਦੇ ਹੀ ਆ। ਅਤੇ ਆਹ ਦੇਖੋ ਜੀ, ਆਹ ਛਾਨਣੀ ਆ ਜਿਹਦੇ ਵਿੱਚ ਛਾਣ ਕੇ ਅਤੇ ਮੋਟਾ ਦੁਬਾਰਾ ਫੇਰ ਉਹ ਕੁੰਡੇ ਵਿੱਚ ਪਾ ਦਿੰਦੇ ਆ। ਦੇਖੋ ਉਹ ਕੁੰਡਾ ਆਇਆ, ਕੁੰਡੇ 'ਚੋਂ ਪਾਤਾ, ਕੁੰਡੇ 'ਚੋਂ ਪਾ ਕੇ ਅਤੇ ਛਾਣ ਕੇ ਅਤੇ ਦੁਬਾਰਾ ਫੇਰ ਕੁੰਡਾ ਉੱਧਰ, ਮਤਲਬ ਜਿਹੜਾ ਮੋਟਾ ਹੋ ਜਾਣਾ ਉਹ ਕੱਢ ਦੇਣਾ, ਉੱਧਰ ਦੁਬਾਰਾ ਦੇ ਦੇਣਾ। ਅਤੇ ਆਹ ਦੇਖੋ ਇਹਦੇ ਵਿੱਚ ਵੀ ਜਿਹੜੇ ਗੋਂਗਲੂ ਜਿਹੇ ਆ ਉਹਨਾਂ ਨੂੰ ਬਰੀਕ ਕਰਦੇ ਆ, ਇੱਥੋਂ ਬਰੀਕ ਕਰਕੇ ਫੇਰ ਜਾਂਦੇ ਆ ਉੱਧਰ ਕੁੰਡੇ ਵੱਲ ਨੂੰ ਹੈ ਨਾ। ਇਹ ਸਾਰਾ ਪ੍ਰੋਸੀਜਰ ਆ, ਇਹ ਮਸ਼ੀਨ ਨਾਲ ਕਰਦੇ ਆ ਅਤੇ ਬਾਕੀ ਹੱਥਾਂ ਨਾਲ ਸਾਰਾ ਕਾਰਜ ਕਰਦੇ ਆ ਨਾ। ਇਹ ਅੱਜ ਜੀ ਮੰਦਿਰ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਆਪਾਂ, ਜਮਸ਼ੇਰ ਦੇ ਮੰਦਿਰ ਦੇ ਵਿੱਚ, ਠਾਕੁਰ ਦੁਆਰੇ ਵਿੱਚ, ਅਤੇ ਹੋਲੀ ਦਾ ਪ੍ਰੋਗਰਾਮ ਸ਼ੁਰੂ ਹੋ ਗਿਆ ਆ। ਸੋ ਨਾਲ ਨਾਲ ਦੇਖੀ ਜਾਓ ਅਤੇ ਨਾਲ ਨਾਲ ਕਰੋ ਜੀ ਦਰਸ਼ਨ ਦਿਦਾਰੇ। ਆਹ ਦੇਖੋ ਜੀ, ਉਹ ਨਿੰਮੇ ਹੁਣੀ ਲੱਗੇ ਆ ਅਤੇ ਇੱਧਰ ਚਾਚਾ ਵੀ ਲੱਗਾ ਆ, ਸਾਰੇ ਜਣੇ ਸੇਵਾ ਕਰਦੇ ਆ। ਅਤੇ ਆਹ ਮੁੰਡੇ ਨੌਜਵਾਨ ਸਾਰੇ ਜਣੇ ਜੋ ਜੋ ਜਿਹਦੀ ਡਿਊਟੀ ਲਾਈ ਆ ਮਾਲਕ ਨੇ ਭਾਈ, ਸਾਰੇ ਕਰਦੇ ਆ। ਭਾਗਾਂ ਵਾਲੇ ਉਹ ਜਿਹੜੇ ਚੰਗੇ ਕੰਮ ਹੁੰਦੇ ਉਹਨਾਂ ਵਿੱਚ ਜ਼ਰੂਰ ਹਿੱਸਾ ਲਿਆ ਕਰੋ, ਤਾਂ ਕਿ ਆਪਾਂ ਆਪਣੇ ਜਿਹੜੇ ਕਰਮ ਆ ਉਹ ਬਦਲਾ ਸਕੀਏ, ਆਪਣੇ ਕਰਮ ਸਿੱਧੇ ਕਰ ਸਕੀਏ। ਇਹ ਮੌਕੇ ਜਿਹੜੇ ਬਹਾਨੇ ਨਾਲ ਹੀ ਮਿਲਦੇ ਹੁੰਦੇ ਆ ਅਤੇ ਇਹਨਾਂ ਨੂੰ ਸਾਂਭ ਲੈਣਾ ਚਾਹੀਦਾ। ਅਤੇ ਜੇ ਅਸੀਂ ਨਹੀਂ ਸਾਂਭਦੇ ਤਾਂ ਫਿਰ ਤਾਂ ਦੁਨੀਆ 'ਤੇ ਆਏ ਹਾਂ ਆਪਾਂ, ਅਤੇ ਜੇ ਆਏ ਹਾਂ ਤਾਂ ਇੱਥੋਂ ਹੋਰ ਪਾਪ ਸਹੇੜ ਕੇ ਚੱਲ ਜਾਣਾ ਆਪਾਂ ਨਾ। ਕਈ ਬੰਦਾ ਕੋਈ ਸਿੱਧਾ ਹੋਵੇ ਤਾਂ ਆਪਾਂ ਇਹਨੂੰ ਕਹਿ ਦਈਦਾ ਇਹ ਤਾਂ ਕਮਲਾ ਆ। ਉਹ ਭਾਈ ਉਹ ਕਮਲਾ ਨਹੀਂ ਹੁੰਦਾ। ਆਪਾਂ ਤਾਂ ਇੱਥੇ ਦੁਨੀਆ 'ਤੇ ਆਏ ਹਾਂ, ਲੱਖਾਂ ਪਾਪ ਨਾਲ ਕਰਕੇ ਲੈ ਕੇ ਜਾਣੇ ਆ। ਉਹ ਜਿੱਦਾਂ ਦਾ ਆਇਆ ਉਹਨੇ ਉੱਦਾਂ ਦਾ ਹੀ ਚੱਲ ਜਾਣਾ ਹੈ ਨਾ, ਆਪਣੇ ਨਾਲ ਉਹ ਵੀ ਲੱਖ ਦਰਜੇ ਚੰਗਾ ਆ। ਇਸ ਲਈ ਕੋਸ਼ਿਸ਼ ਕਰਿਆ ਕਰੋ ਵੀ ਚੰਗੇ ਕੰਮ ਕਰਨ ਦੀ, ਮਾੜੇ ਕੰਮ ਨਾ ਹੋਣ। ਕੋਸ਼ਿਸ਼ ਕਰਿਆ ਕਰੋ ਜੇ ਚੰਗੇ ਨਹੀਂ ਵੀ ਹੁੰਦੇ, ਮਾੜੇ ਛੱਡ ਦਿਓ ਹੈ ਨਾ, ਅਤੇ ਤਾਂ ਕਰਕੇ ਵੀ ਗੱਡੀ ਚੱਲੀ ਜਾਊ ਆਪਣੀ। ਅਤੇ ਆਹ ਬਾਹਰਲਾ ਦ੍ਰਿਸ਼ ਤੁਹਾਨੂੰ ਦਿਖਾਲ ਕੇ ਅਤੇ ਫਿਰ ਉਹ ਤੋਂ ਬਾਅਦ 'ਚ ਮਹੰਤਾਂ ਕੋਲ ਜਾਂਦੇ ਹਾਂ ਅਤੇ ਉਹ ਬਾਹਰ ਖੜ੍ਹੇ ਆ, ਉੱਥੋਂ ਗੱਦੀ ਤੋਂ ਉੱਠ ਕੇ ਆ ਗਏ ਆ ਅਤੇ ਉਹਨਾਂ ਨਾਲ ਵੀ ਕਰਦੇ ਹਾਂ ਬਚਨ ਅਤੇ ਸੁਣਦੇ ਉਹਨਾਂ ਦੇ ਬਚਨ ਅਤੇ ਉੱਧਰ ਨੂੰ ਵੀ ਜਾਂਦੇ ਆਪਾਂ। ਉਹ ਇਕੱਠੇ ਹੋ ਕੇ ਸੰਗਤ ਆਲੇ ਦੁਆਲੇ ਆਉਣ ਲੱਗ ਪਈ ਆ। ਮੈਂ ਵੀ ਹੌਲੀ ਹੌਲੀ ਜਾਨੂੰ ਟਾਈਮ ਲੱਗਣਾ ਮੈਨੂੰ ਜਾਣ ਨੂੰ, ਅਤੇ ਮੈਂ ਵੀ ਜਾਨੂੰ ਪਹੁੰਚ ਜਾਣਾ ਅਤੇ ਫਿਰ ਆਪਾਂ ਦੇਖਦੇ ਹਾਂ ਮਹੰਤਾਂ ਦੇ ਵਚਨ ਤੁਹਾਨੂੰ ਸੁਣਾਉਂਦੇ ਹਾਂ। ਚਾਚਾ ਜੀ ਹੁਣੀ ਵੀ ਆ ਗਏ ਆ ਸਾਰੇ ਜਣੇ, ਸੰਗਤ ਲੱਗੀ ਆ ਅਤੇ ਆਪਾਂ ਹੁਣ ਚੱਲਦੇ ਹਾਂ ਮਹੰਤਾਂ ਦੇ ਕੋਲ।
पूरा चढ़ जा, गिर जाए एक बजे तक।
ਸਾਰੇ ਗੱਡੀਆਂ ਜਰਾ ਵਧੀਆ ਜਰਾ ਗੱਡੀਆਂ ਚਲਾ ਦੇ ਇੱਕ ਵਾਰੀ।
नहीं नहीं, खा लिया ना तो अच्छा सुना फिर तो इसमें। हाँ, ये बोला पाएगा तो बहुत नहीं बोलना,
पाएगा नहीं, सब
ये वो फिर तो दूर रहना चाहिए।
सबको दिखाएगा,
ये जो है ना तो जमाने गया अब
दिखाएगा, सबको दिखाएगा।
ਜੀ। ਬਾਹਰ ਬੈਠਿਆਂ ਨੇ ਵੀ ਦਰਸ਼ਨ ਕਰਨੇ ਹੁੰਦੇ ਆ।
दुनिया ने दुनिया
दर्शन करते करते कुछ और ही कर देगा तू।
नहीं नहीं कुछ नहीं, ये पूरा वर्ल्ड भी देखता, वर्ल्ड में भी चलता, अमेरिका के लेकर सब देखते।
अरे भाई आप बात शुगल मजाक कर रहे हैं, थोड़ी मेरा टाइम पास कर रहे हैं यार।
हाँ जी हाँ हाँ जी
हाँ अब्बा, हाँ दाढ़ी दाढ़ी चिट्टी वाले हैं तो अपा अपने हिसाब से गलबात करेंगे।
हाँ।
ये बीच में आके काली दाढ़ी अब बहुत ही छिट्टी इसकी, लेकिन अब पेंट कर रखा है।
टाइम पेट पेट खाता है।
हाँ कल कल अरे सालों को कल रात वहां पकड़ के चक चक के सुलाता रहा मैं, आज जाकर के शर्म आती है खुद अपनी। क्या हाल है फिल्मों से चंगे आपा
ਉਹਦੇ ਖਿਲਾਏ ਹੋਏ।
ਮਾਂ ਪਿਓ ਨੂੰ ਹੀ ਪਤਾ ਨਹੀਂ
हाँ जी हाँ
ਉਹ ਕਿੱਥੇ ਪਿਆ ਹੈ।
हाँ जी हाँ।
ਇਹ ਫਿਰ ਵੀ ਤਰਸ ਆਉਂਦਾ ਸੀ ਯਾਰ, ਇਹ ਚਲੋ ਇਹ ਦੇਖੋ ਇਹ ਕਿੱਦਾਂ ਪਿਆ ਹੈ, ਕੋਈ ਪੁੱਛਣ ਵਾਲਾ ਹੀ ਨਹੀਂ, ਤਾਂ ਫਿਰ ਵੀ ਪੱਖਾ ਚਲਾ ਦਿੰਦਾ ਸੀ ਉਠਾ ਕਰਕੇ। ਹੈਂ ਉਹ ਜਾਟ ਮਾਰਦਾ ਸੀ, ਉਹ ਗਿਰ ਗਿਆ ਉੱਥੇ, वहाँ दवाई की पोटली खोल के उसके हाथ में रखा। हमने कहा अच्छा चल, फिर वो पक्खा चला, जाओ जाना आराम से जाना, वो पहचाने आने ही हमने कहा
आप आपको अंदर से प्यार है, जो आपकी आ, आपकी बातें बताती ना, आपको अंदर से प्यार है, दिल से प्यार है।
एक तरफा प्यार बेकार होता है, ये भी मजा नहीं। ओ ओ जा भैया, रहन दो, हो गया इधर बहुत है।
ਦੁਨੀਆ ਵੀ ਪਿਆਰ ਕਰੇ ਨਾ।
हाँ चलो भाई, आपा आपा इतने कर भी हो जाइए।
बस करो। हाँ जी हाँ जी।